ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ ਹਿੰਮਤ ਬਾਈ ਯਾਰ, ਕਈ ਭੈਣਾਂ ਵੀ ਫੋਨ ਲਾ ਲੈਂਦੀਆਂ ਕਿ ਹਿੰਮਤ ਵੀਰੇ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਲੈਣੀ ਆਪਾਂ ਸੋਹਣੀ ਜੀ ਆ, ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਤਿੰਨ ਜਰਸੀਆਂ, ਤਿੰਨੇ ਚੋਟੀ ਦੀਆਂ, ਤਿੰਨੇ ਚੜ੍ਹਦੀ ਤੋਂ ਚੜ੍ਹਦੀ ਜਰਸੀ ਆ, ਥਣ ਭਾਂਡੇ ਦੀਆਂ ਤਿੰਨੇ ਹੀ ਸਾਫ ਸੁਥਰੀਆਂ। ਆਹ ਵੇਖੋ ਕਿੰਨੀ ਚੰਗੀ ਜਰਸੀ, ਲੇਵਾ ਵੇਖਿਆ ਅਮਰੀਕਨ ਵਹਿੜਾਂ ਜਿੱਡਾ ਲੇਵਾ, ਹਜੇ ਵਲ ਢਿੱਲਾਂ ਬਹੁਤ ਪਈਆਂ, ਦਿਨ ਪਏ ਆ ਹਜੇ ਇਹਦੇ, ਜਿੱਦਣ ਤਿਆਰ ਹੋ ਜਾਂਦੀ ਬੰਬੂ ਲਾ ਕੇ ਸੂ। ਤਿੰਨ ਜਰਸੀਆਂ ਤਿੰਨੇ ਚੋਟੀ ਦੀਆਂ, ਭਾਅ ਹੋਣਗੇ ਜਾਇਜ਼ ਹੀ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾ ਕਾਰ ਧਾਰ, ਮੈਂ ਕਿਹਾ ਕਿਤੇ ਕਾਰ, ਇਹ ਨਾ ਕਿੱਧਰੋਂ ਮਾਂ ਦਾ ਪੁੱਤਾ ਕੱਢ ਮਾਰਿਆ, ਇਹ ਤਾਂ ਨਿਖਰਿਆ ਫਿਰਦਾ।
ਤਾਰ। ਉਹ ਨਹਾ ਲਿਆ ਅੱਜ ਟਾਈਮ ਨਾਲ।
ਨਾਲੇ ਚਲੋ ਨਹਾਉਣਾ ਵੀ ਚਾਹੀਦਾ। ਮਾਲ ਅੱਜ ਯਾਰ ਬੜਾ ਚੰਗਾ ਲਿਆਂਦਾ।
ਮਾਲ ਭਰਾਵਾ ਮਸਾਂ ਲੱਭਿਆ, 4 ਦਿਨ ਹੋ ਗਏ ਮਾਲ ਪਿੱਛੇ ਇਹਦੇ ਪਿੱਛੇ ਤੁਰੇ ਫਿਰਦੇ ਨੂੰ ਬਾਈ।
ਅੱਛਾ,
ਮਿਲਦਾ ਨਹੀਂ ਮਾਲ ਪਿੰਡਾਂ 'ਚੋਂ, ਜਰਸੀ ਨਿਕਲਦੀ ਬਹੁਤ ਘੱਟ ਆ ਬਾਈ।
ਬਹੁਤ ਘੱਟ ਨਿਕਲਦੀ, ਗੱਲ ਤਾਂ ਇਹ ਹੈਗੀ ਆ, ਪਰ ਵਹਿੜਾਂ ਤਿੰਨੇ ਹੀ ਬਹੁਤ ਚੰਗੀਆਂ ਯਾਰ। ਆਹ ਵੇਖੋ ਦੋਸਤੋ, ਗੱਲ ਕਰਨ ਨੂੰ ਜੀ ਨਹੀਂ ਕਰਦਾ ਕਿ ਕਿੰਨਾ ਦੁੱਧ ਪੁੱਛ ਕੇ ਪਹਿਲਾਂ ਵਹਿੜਾਂ ਵਿਖਾਉਣ ਨੂੰ ਜੀ ਕਰੀ ਜਾਂਦਾ ਕਿ ਇੰਨੀਆਂ ਚੰਗੀਆਂ ਵੱਛੀਆਂ ਕਿੱਧਰੋਂ ਲਿਆਇਆ ਭਾਲ ਕੇ। ਜਿਹੜੇ ਭੈਣ ਭਰਾ ਜਰਸੀ ਜਰਸੀ ਕਰਦੇ ਹੁੰਦੇ ਆ ਨਾ, ਤਿੰਨ ਜਰਸੀਆਂ ਤਿੰਨੇ ਚੋਟੀ ਦੀਆਂ, ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਆਪਦਾ ਤਸੱਲੀ ਕਰਕੇ ਲੈ ਜਾਓ। ਇੱਕ ਹੋਰ ਗੱਲ ਆ, ਇਹੀ ਵਹਿੜਾਂ ਕਿਸੇ ਚੰਗੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ ਨਾ, ਟਕਾ ਕੇ ਸ਼ੈਂਪੂ ਸ਼ੈਂਪੂ ਮਾਰਿਆ ਹੋਣਾ ਸੀ ਇਹਨਾਂ ਦੇ ਤੇ ਸ਼ੀਸ਼ੇ ਵਾਂਗੂ ਚਮਕਦੀਆਂ ਹੋਣੀਆਂ ਸੀ, ਪਰ ਉਹਨਾਂ ਦੇ ਮੁੱਲ ਵੀ ਵੱਡੇ ਹੁੰਦੇ ਆ ਜਿਹੜੇ ਸ਼ੈਂਪੂ ਸ਼ੈਂਪੂ ਮਾਰ ਕੇ ਗਾਨੀਆਂ ਗੁੰਨੀਆਂ ਘੁੰਗਰੂ ਘਾਂਗਰੂ ਪਾਉਂਦੇ ਆ, ਪਰ ਜਮਾਂ ਜਾਇਜ਼ ਭਾਅ ਕਰਨੇ ਬਾਈ ਕਹਿੰਦਾ। ਇਹ ਤੋਂ ਕਰ ਸ਼ੁਰੂ।
ਇਹ ਤਾਜੀ ਸੂਈ ਆ ਬਾਈ, ਅੱਜ ਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਮਗਰ ਵੱਛੀ ਇਹਦੀ ਉਹ ਖੜੀ ਪਰੀ।
ਠੀਕ ਹੈ, ਠੀਕ ਹੈ। ਅੱਛਾ, ਮਗਰ ਵੱਛੀ।
ਹਾਂ, 8 ਤੋਂ 10 ਲੀਟਰ ਦੇ ਥੱਲੇ ਬੋਲਾ ਤਿਆਰ ਆ ਬਾਈ।
ਕਿੰਨਾ ਕੁ ਪਿਆ ਜੂ?
ਇਹ ਦੁੱਧ ਪਿਆ ਜੀ 15-16 ਲੀਟਰ, 15-16 ਹੀ ਇਹਨੇ ਚਵਾਇਆ ਵਾ ਬਲੂਨ ਦਾ ਬਾਈ।
ਕਿੰਨੇ ਦੀ ਜਾਇਜ਼ ਜਿਹਾ ਮੁੱਲ, ਵੇਚਣ ਵਾਲੀ ਗੱਲ ਹੀ?
ਵੇਚਣ ਵਾਲੀ ਜਮਾ ਮੁੱਲ 53,000, 51 ਦੀ ਦੇ ਦਿਆਂਗੇ।
ਹਾਂ, ਲਓ ਬਈ ਕੱਢ ਬਾਹਰ ਨੂੰ। 8-10 ਕਿਲੋ ਬੌਲਾ ਤਿਆਰ ਹੈ।
ਹਾਂ ਬਾਈ,
ਕੱਲ ਦੀ ਸੂਈ ਆ।
ਕੱਲ ਵੀ ਮੰਨ ਪਾ, ਕੱਲ ਪਰਸੋਂ ਸੂਈ ਸ਼ਾਮ ਦੀ ਆ, ਪਰਸੋਂ ਦੀ।
ਠੀਕ ਹੈ, ਪਰਸੋਂ ਸ਼ਾਮ ਦੀ ਸੂਈ ਆ, ਕੱਲ ਦਾ ਦਿਨ ਲੰਘਿਆ ਤੇ 8-10 ਕਿਲੋ ਬੌਲੀ ਤਿਆਰ ਆ। 15-16 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲੇ ਸੂਏ ਜਰਸੀ ਨੇ, ਤੇ ਦੂਜੇ ਸੂਏ ਸੂਈ ਆ, ਸੁਬਾਹ ਦੀ ਚਵਾਈ ਹੋਈ ਆ। 10:30 ਵਜੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ। ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਤਾਜੀ ਸੂਈ ਕਰਕੇ ਫਿਰ ਤੁਹਾਨੂੰ ਵੀ ਪਤਾ ਜਾਨਵਰ ਕਰਦਾ। ਇੱਕ ਪਸ਼ੂ ਖਰੀਦੇ ਵੇ ਆ ਬਗਾਨੀ ਜਗ੍ਹਾ ਤੇ ਹਨਾ, ਦਿਹਾੜੀ ਡੰਗ ਦਾ ਪਸ਼ੂ ਬਗਾਨੇ ਥਾਂ ਤੇ ਆ ਕੇ ਓਪਰਾ ਕਰਦੇ ਆ। ਉੱਥੇ ਗਾਈਆਂ 'ਚ ਖੜੀ ਸੀ, ਇੱਧਰ ਨੂੰ ਕੱਲੀ ਤੋਰ ਲਈ, ਫਿਰ ਦਿਹਾੜੀ ਡੰਗ ਦਾ ਪਸ਼ੂ ਕਰਦਾ। ਉਹ ਖੜੀ ਇਹਦੀ ਵੱਛੀ, 8-10 ਕਿਲੋ ਬੌਲੀ ਤਿਆਰ ਆ, 15-16 ਕਿਲੋ ਦੁੱਧ ਦਿੱਤਾ ਪਲੂਨ ਨੇ। 15-16 ਮੰਨ ਕੇ ਹੀ ਸੌਦਾ ਕਰਿਓ, ਬਾਈ ਕਹਿੰਦਾ ਆਪਾਂ ਵੱਧ ਨਹੀਂ ਕਹਿੰਦੇ। 15-16 ਕਿਲੋ ਦੁੱਧ ਵੀ ਬਹੁਤ ਹੁੰਦਾ, ਹੋਣਾ ਵੀ ਮੱਝ ਵਰਗਾ। ਤੇ ਸੁਬਾਹ ਦੀ ਵੀ ਚਵਾਈ ਕੀਤੀ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦੇਣ ਹੀ ਪਿਆ। ਦੇ ਦੇਣੀ ਆ ਇਹ 51,000 ਦੀ। ਪਾਸਿਓ ਮਾੜਾ ਵਹਿੜ ਵਿਖਾਈਏ ਸਵਾਰ ਕੇ। ਮੁੱਲ ਕਰਨ ਨੂੰ ਬਾਈ ਕਹਿੰਦਾ 53 ਕਰ ਲਾ ਭਾਵਾਂ, ਲੈਣ ਦੇਣ ਵਾਲੀ ਡਿਮਾਂਡ 51,000 ਦੀ। ਤੇ 15-16 ਕਿਲੋ ਦੁੱਧ ਵਾਲੀ ਮੱਝ 1.5 ਲੱਖ ਦੀ ਆਉਂਦੀ ਆ। ਤੇ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਹੀ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਆ ਬਾਈ ਜਰਸੀ ਲੈਣੀ, ਜਰਸੀ ਲੈਣੀ, ਕਿਉਂਕਿ ਤੁਹਾਨੂੰ ਵੀ ਪਤਾ ਦਰਮਿਆਨੇ ਬੰਦੇ ਦੀ ਤਾਂ ਰੇਂਜ ਤੋਂ ਮੱਝ ਬਾਹਰ ਹੋਈ ਫਿਰਦੀ ਆ, ਕਿਉਂਕਿ ਦਰਮਿਆਨੀ ਮੱਝ ਲੱਖ ਦੀ ਆਉਂਦੀ ਆ ਤੇ ਜੇ 15-16 ਕਿਲੋ ਦੁੱਧ ਵਾਲੀ ਮੱਝ ਲੈਣੀ ਹੋਵੇ ਤੇ 1.5 ਲੱਖ ਦੀ ਆਉਂਦੀ ਆ। ਤੇ ਇਹ ਉਦੋਂ ਅੱਧਿਓਂ ਅੱਧੇ ਚ ਆ ਜਾਂਦੀ ਆ। ਹੁਣ ਜਿਵੇਂ ਉਹਦਾ 51,000 ਮੁੱਲ ਕੀਤਾ ਇੱਕ ਨੰਬਰ ਦਾ, 15-16 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 15-16 ਹੀ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। ਇੱਕ ਪਾਸੇ ਤਿੰਨ ਜਰਸੀਆਂ ਆ ਜਾਣੀਆਂ 15-15 16-16 ਕਿਲੋ ਦੁੱਧ ਵਾਲੀਆਂ, ਇੱਕ ਪਾਸੇ 1.5 ਲੱਖ ਵਾਲੀ ਇੱਕ ਮੱਝ ਹੀ ਆਉਣੀ 15-16 ਕਿਲੋ ਦੁੱਧ ਵਾਲੀ, ਤੇ ਕਿੱਥੇ ਤਿੰਨਾਂ ਦਾ ਦੁੱਧ, ਕਿੱਥੇ ਇੱਕ ਮੱਝ ਦਾ ਦੁੱਧ। ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ, ਹਰੇਕ ਨੂੰ ਹੁੰਦਾ ਜਰਸੀ ਲੈਣੀ ਆ, ਕਿਉਂਕਿ ਅੱਧਿਓਂ ਅੱਧੇ ਪੈਸਿਆਂ 'ਚ ਸਰ ਜਾਂਦਾ। 2 ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਣਾ ਵਹਿੜ ਨੇ ਬਾਈ। ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ ਬਾਈ, ਉਹਦਾ ਕਹਿੰਦੇ ਜਮਾ ਗਾਰੰਟੀ ਵਾਲਾ 18 ਲੀਟਰ ਚੋਇਆ ਵਾ ਇਹਦੇ ਥੱਲੋਂ।
ਲੇਵਾ ਬਹੁਤ ਵੱਡਾ ਨਾ,
ਲੇਵਾ ਬਹੁਤ ਵੱਡਾ, ਪਰ ਲੇਵਾ ਹਜੇ ਬਣੂਗਾ ਬਹੁਤ, ਹਜੇ ਬਾਈ 6 ਦਿਨਾਂ ਦੀ ਕੱਚੀ ਹੈਗਾ।
6 ਦਿਨ ਪਏ ਆ।
ਹਾਂ, 6 ਦਿਨ ਪਏ ਡੇਟ ਮੁਤਾਬਕ।
ਇਹਦਾ ਅਮਰੀਕਨ ਨਾਲੋਂ ਵੱਡਾ ਲੇਵਾ ਤਿਆਰ ਕਰੂ।
ਬਹੁਤ ਬਾਈ ਹਜੇ ਵੇਖ ਤੇਰੇ ਸਾਹਮਣੇ ਆ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ। ਵਿਖਾ ਦੁਬਾਰਾ ਵਾਲ ਢਿੱਲ ਕੱਢ ਕੇ ਫੇਰ ਖਿੱਚ ਕੇ। ਆਹ ਵੇਖੋ, ਬਹੁਤ ਵਾਲ ਢਿੱਲਾਂ ਪਈਆਂ, ਕੱਢ ਬਾਹਰ ਨੂੰ। 6 ਦਿਨ ਪਏ ਆ ਬਾਈ ਕਹਿੰਦਾ ਕਾਪੀ ਮੁਤਾਬਕ, ਡੇਟ ਮੁਤਾਬਕ। 18 ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ ਪਲੂਨ ਨੇ। ਹਜੇ ਤਾਂ ਬਾਈ ਕਹਿੰਦਾ ਲੇਵਾ ਕੁਛ ਨਹੀਂ ਤਿਆਰ ਕੀਤਾ, ਹਜੇ ਤਾਂ 6 ਦਿਨ ਪਏ ਆ। ਵਲ ਢਿੱਲਾਂ ਲੇਵੇ ਦੇ ਚਾਰ ਚੁਫੇਰੇ ਤੁਸੀਂ ਵੇਖ ਹੀ ਰਹੇ ਆ, ਬਹੁਤ ਪਈਆਂ। ਜਿੱਦਣ ਤਿਆਰ ਹੋ ਗਈ ਬੰਬੂ ਲਾ ਕੇ ਸੂ, ਪੂਰਾ ਪੰਡ ਜਿੱਡਾ ਲੇਵਾ ਤਿਆਰ ਕਰਨਾ ਜਿੱਦਣ ਤਿਆਰ ਹੋ ਗਈ ਕਰਮ ਵਾਲੀ। ਲੈ ਚੱਲ ਕੋਈ ਨਾ ਕੋਈ ਨਾ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਹਟਿਆ, ਕਿਉਂਕਿ ਬਗਾਨੇ ਥਾਂ ਪਸ਼ੂ ਆ, ਦਿਹਾੜੀ ਡੰਗ ਤਾਂ ਓਪਰਾ ਕਰਦੇ ਆ, ਤਾਂ ਹੀ ਉਹ ਖੜਦੇ ਨਹੀਂ। ਖੁਰਨੀ ਤੇ ਆ ਕੇ ਵਧੀਆ ਖੜ ਜਾਂਦੇ ਆ, ਉੱਥੇ ਤਾਂ ਹੀ ਨਹੀਂ ਖੜਾਈ, ਅਗਲੇ ਨੂੰ ਹੋਊ ਕਿਤੇ ਗਰਮ ਹੋਊਗੀ। ਹੁਣ ਇੱਥੇ ਤੁਹਾਡੀ ਤਸੱਲੀ ਕਰਾ ਦਿੰਦੇ ਆ ਟਿਕਾ ਕੇ।
ਨਹੀਂ ਗਰਮ ਗੁਰਮ ਕੋਈ ਨਹੀਂ ਬਾਈ, ਭਾਵੇਂ ਜਵਾਕ ਬੈਠੇ ਰਹਿਣ ਥੱਲੇ।
ਨਹੀਂ ਉੱਥੇ ਅਗਲਾ ਮੰਨੂਗਾ ਨਾ ਗਰਮ, ਉੱਥੇ ਪਸ਼ੂ ਛੇਤੀ ਕਰਦਾ। ਆ ਲੈ ਹੁਣ ਇੱਥੇ ਵੇਖ ਲਓ, ਸੀਲ ਸਾਊ ਪੂਰੀ ਆ, ਤਾਂ ਹੀ ਉੱਥੇ ਖੜਾਈ ਨਹੀਂ। ਇੱਕ ਨੰਬਰ ਵੀ ਨਹੀਂ ਖੜੀ ਸੀ, ਤਾਂ ਹੀ ਮੈਂ ਕਿਹਾ 2 ਨੰਬਰ ਵੀ ਲੈ ਚੱਲ ਉੱਥੇ ਹੀ ਵਿਖਾ ਦਿੰਨੇ ਆ, ਤੇ ਐਵੇਂ ਕਿਸੇ ਨੂੰ ਹੋਵੇ ਕਿਤੇ ਗਰਮ ਨਾ ਹੋਵੇ। ਪਸ਼ੂ ਫੁੱਲ ਸੀਲ ਸਾਊ ਆ, ਆ ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ। 6 ਦਿਨਾਂ ਦੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ ਪੂਰਾ ਵੱਡਾ ਡਬਲ ਲੇਵਾ ਤਿਆਰ ਕਰੂ। ਮਾੜੀ ਵੈੜ ਜਿੰਨਾ ਤਾਂ ਲੇਵਾ ਹੁਣ ਹੀ ਤਿਆਰ ਕਰੀ ਫਿਰਦੀ, ਹਜੇ 6 ਦਿਨ ਪਏ ਆ ਕਾਪੀ ਮੁਤਾਬਕ। ਕੱਦ ਕਾਠ ਵੀ ਜਰਸੀਆਂ ਦੇ ਪੂਰੇ ਆ।
ਕਿੰਨੇ ਦੀ ਬਾਈ? ਇਹ ਵੀ ਜਾਇਜ਼ ਆ ਭਾ, ਦੋਵੇਂ ਦੱਸ ਦੇ ਮੁੱਲ।
ਮੁੱਲ 61,000, ਇਹਦੀ ਜਮਾਂ ਜੈਸ ਨੂੰ 58,500 ਹੀ ਦੇ ਦਿਆਂਗੇ।
ਲਓ ਜੀ, ਮੁੱਲ 60 ਤੇ ਇੱਕ 61,000, 58,500 ਦੀ ਜਰਸੀ ਦੇ ਦੇਣੀ ਆ। 18 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਬਾਕੀ ਹੁਣ ਤਾਂ ਰੁੱਤ ਵਧੀਆ, ਹੋ ਸਕਦਾ ਤੁਹਾਡੇ ਘਰੇ 2 ਕਿਲੋ ਦੁੱਧ ਵੱਧ ਪਿਆ ਜੇ, ਪਰ ਤੁਸੀਂ ਬਾਈ ਕਹਿੰਦਾ 18 ਹੀ ਮੰਨੋ। ਇੱਕ ਨੰਬਰ ਨੇ 15-16 ਕਿਲੋ ਪਹਿਲਾਂ ਨੇ ਦਿੱਤਾ, 15-16 ਹੀ ਮੰਨੋ। ਪਰਸੋਂ ਆਥਣ ਦੀ ਸੂਈ ਵੀ ਆ, ਮਗਰ ਵੱਛੀ ਆ, 8-10 ਕਿਲੋ ਬੌਹਲੀ ਤਿਆਰ ਆ। 15-16 ਮੰਨ ਕੇ ਹੀ ਸੌਦਾ ਕਰੋ, ਹੋ ਸਕਦਾ ਵੱਧ ਪਿਆ ਜੇ। ਇਹਨੇ 18 ਦਿੱਤਾ, 18 ਮੰਨ ਕੇ ਹੀ ਸੌਦਾ ਕਰੋ। ਮੁੱਲ 61,000, ਦੇ ਦੇਣੀ ਆ 58,500 ਦੀ, ਜਮਾਂ ਜਾਇਜ਼ ਭਾ।
58।
ਪੂਰੇ ਕੱਦ ਕਾਠ ਵਾਲੀਆਂ ਜਰਸੀਆਂ, ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਹੈ। ਕੋਈ ਨਿੱਕੀਆਂ ਗੋਡੇ ਕੁ ਜਿੱਡੀਆਂ ਜਰਸੀਆਂ ਜੀਆਂ ਨਹੀਂ, ਕਈ ਤਾਂ ਖੁਰਨੀ ਦੇ ਬਰਾਬਰ ਜਿਹੀ ਆਉਂਦੀਆਂ ਹੁੰਦੀਆਂ, ਖੇਡਾਂ ਜੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ ਜਰਸੀਆਂ। ਤੇ ਮੁੱਲ ਉਹਨਾਂ ਦਾ ਵੀ ਲੋਕੀ 50-50 ਹਜ਼ਾਰ ਕਰੀ ਜਾਂਦੇ ਹਿਮਾਚਲ ਵਾਲੀਆਂ ਦਾ, ਜਿਹੜੀਆਂ ਖੁਰਨੀ ਜਿੱਡੀਆਂ ਹੀ ਹੁੰਦੀਆਂ। ਤੇ ਜੇ ਖੁਰਨੀ ਜਿੱਡੀ ਜਰਸੀ, ਉਹ ਕਿੱਧਰੋਂ ਦੁੱਧ ਦੀ ਬਾਲਟੀ ਭਰ ਦੂ? ਦੁੱਧ ਹਿਮਾਚਲ ਵਾਲੀਆਂ 5-6 ਕਿਲੋ ਹੀ ਦਿੰਦੀਆਂ। ਇਹ ਤੇ ਆ।
ਇਹਨੇ ਵੀ ਦੂਜੇ ਸੂਏ ਸੂਣਾ ਬਾਈ।
ਹਾਂ।
ਇਹਦਾ ਵੀ ਪਲੂਣ ਦਾ 16 ਲੀਟਰ ਬੰਦਾ ਕਹਿੰਦਾ ਬਾਈ ਚੋਇਆ ਵਾ।
ਹਾਂ।
15-16 ਹੀ ਮੰਨ ਕੇ ਆਪਾਂ ਲਈ ਆ।
ਕਿੰਨੇ ਦਿਨ ਪਏ ਆ?
ਇਹਦੇ ਵੀ ਹਜੇ 6 ਦਿਨ ਪਏ ਮੁਤਾਬਕ ਬਾਈ ਇਹਦੇ?
ਕਿੰਨੇ ਦੀ? ਹਾਂ।
ਇਹਦਾ ਮੁੱਲ 57,000 ਹੈ, ਇਹਦੇ ਤਾਂ 54,500 ਦੇ।
ਕੱਢ ਬਾਹਰ ਨੂੰ। ਮੁੱਲ 57, 54.5 ਦੀ ਦੇ ਦੇਣੀ ਆ। ਜਾਤ ਬਰੀਡ ਬਹੁਤ ਆ। ਮੇਰੇ ਹਿਸਾਬ ਨਾਲ ਪਹਿਲੀਆਂ ਦੋਵਾਂ ਜਰਸੀਆਂ ਨਾਲੋਂ ਬੂਥੀ ਇਹਦੀ ਸੋਹਣੀ ਆ, ਜਮਾਂ ਨਿੱਕੀ ਜੀ ਬੂਥੀ ਆ, ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ। 16 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, 15-16 ਹੀ ਮੰਨੋ ਬਾਈ ਕਹਿੰਦਾ, ਇਹਦਾ ਵੀ ਵੱਧ ਬਾਈ ਕਹਿੰਦਾ ਆਪਾਂ ਕਹਿੰਦੇ ਹੀ ਨਹੀਂ। ਦੇ ਦੇਣੀ ਆ ਇਹ
ਇਹ 54,500।
54,500 ਦੀ। ਮੁੱਲ ਭਾਵੇਂ ਬਾਈ ਕਹਿੰਦਾ 57 ਕਰਾ ਲਓ, 55 ਕਰਾ ਲਓ, 54,500 ਦੀ। ਜਮਾਂ ਜਾਇਜ਼ ਭਾਅ ਦੀਆਂ ਤਿੰਨ ਸੋਹਣੀਆਂ ਜਰਸੀਆਂ, ਤਿੰਨੇ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਫੋਟ ਛਾਂ ਕਿਸੇ ਦੇ ਭੋਰਾ ਵੇਖਣ ਨੂੰ ਵੀ ਹੈ ਨਹੀਂ, ਮੋਟੇ ਮੋਟੇ ਥਣ ਹੈ, ਹੱਥ ਦੀ ਚਵਾਈ ਵਾਲੇ। ਜਿਹੜੇ ਭੈਣ ਭਰਾ ਜਰਸੀ ਜਰਸੀ ਕਰਦੇ ਹੁੰਦੇ ਨਾ, ਤਿੰਨ ਜਰਸੀਆਂ ਆਪਦੀ ਛਾਂਟ ਕੇ ਲੈ ਜਾਓ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ। ਜੇ ਸੂਈ ਸਵਾਈ ਲੈਣੀ ਹੈ ਤੇ ਇੱਕ ਨੰਬਰ ਸੂਈ ਸਵਾਈ ਆ, ਮਗਰ ਵੀ ਵੱਛੀ ਆ ਉਹਦੇ। ਦੋ ਨੰਬਰ ਦਾ ਤਾਂ ਲੇਵਾ ਹੀ ਅਮਰੀਕਨ ਵਹਿੜ ਵਰਗਾ, ਹੋ ਸਕਦਾ 20 ਕਿਲੋ ਪਿਆ ਜੇ। 18 ਦਿੱਤਾ, 18 ਹੀ ਮੰਨ ਕੇ ਸੌਦਾ ਕਰ ਲਿਓ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ, ਬਿਲਕੁਲ ਸਸਤੇ ਮੁੱਲ, ਟੌਪ ਦੀਆਂ ਤਿੰਨ ਜਰਸੀਆਂ। ਸਤਿ ਸ਼੍ਰੀ ਅਕਾਲ।